ਦਲਜੀਤ ਸਿੰਘ ਜੀ, ਕੰਗਨਾ ਰਨੌਤ ਦੀ ਆ ਰਹੀ ਫਿਲਮ ਐਮਰਜੈਂਸੀ ਦੇ ਉੱਤੇ ਸੈਂਸਰ ਬੋਰਡ ਵੱਲੋਂ ਰੋਕ ਲਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੁਣ ਕਹਿ ਲਓ ਕਿ ਕੰਗਨਾ ਰਨੌਤ ਨੂੰ ਲੈ ਕੇ ਜੋ ਉਹਦਾ ਵਿਰੋਧ ਹੋ ਰਿਹਾ ਸੀ ਲਗਾਤਾਰ, ਹੈ ਨਾ, punjab ਦੇ ਵਿੱਚ ਖਾਸ ਕਰ ਵਿਰੋਧ ਹੋ ਰਿਹਾ ਸੀਗਾ, ਤੇ ਉਸ ਤੋਂ ਬਾਅਦ ਜੋ ਇਸ ਵਿਰੋਧ ਦਾ ਤੁਸੀਂ ਨਤੀਜਾ ਦੇਖਦੇ ਹੋ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਨੇ ਜਿਸ ਕਰਕੇ ਕੰਗਨਾ ਰਨੌਤ ਦੀ ਫਿਲਮ ਤੇ ਰੋਕ ਲਾ ਦਿੱਤੀ ਹੈ? ਕਿਵੇਂ ਦੇਖਦੇ ਹੋ ਕੰਗਨਾ ਰਨੌਤ ਦੀ ਫਿਲਮ ਦੇ ਉੱਤੇ ਰੋਕ ਲੱਗਣ ਨੂੰ ਲੈ ਕੇ?
ਦੇਖੋ, ਬੇਸ਼ੱਕ ਰੋਕ ਜਿਹੜੀ ਹੈ ਸੈਂਸਰ ਬੋਰਡ ਵੱਲੋਂ ਲਾ ਦਿੱਤੀ ਗਈ ਹੈ, ਪਰ ਇਹ ਅਸਥਾਈ ਰੂਪ ਦੇ ਵਿੱਚ ਹੈ। ਇਹ ਸਿਰਫ ਤੇ ਸਿਰਫ ਕੌਮ ਜਿਹੜੀ ਹੈ, ਸਿੱਖ ਕੌਮ ਇਸ ਵੇਲੇ ਵਿਰੋਧ ਦੇ ਰਾਹ ਪਈ ਹੋਈ ਹੈ, ਉਹਨਾਂ ਦਾ ਵਿਰੋਧ ਥੋੜਾ ਠੰਡਾ ਕਰਨ ਕਰਕੇ ਇਹ ਰੋਕ ਜਿਹੜੀ ਹੈ ਲਾਈ ਗਈ ਹੈ ਬੜੀ ਸਕੀਮ ਦੇ ਨਾਲ। ਤੁਸੀਂ ਕੀ ਸਮਝਦੇ ਹੋ ਕਿ ਸੈਂਸਰ ਬੋਰਡ ਜਿਹੜਾ ਹੈ ਉਹ ਭਾਰਤੀ ਸਰਕਾਰ ਦੇ ਅੰਡਰ ਨਹੀਂ ਚੱਲਦਾ? ਉਹ ਸਾਰਾ ਕੁਝ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਹੈ। ਹੁਣ ਪਿਛਲੇ ਸਮੇਂ ਦੇ ਵਿੱਚ ਕਸ਼ਮੀਰ ਫਾਈਲਜ਼ ਵਰਗੀਆਂ ਫਿਲਮਾਂ ਬਣੀਆਂ ਜੋ ਕਿ ਵਿਵਾਦਤ ਸੀ, ਉਹਨਾਂ ਨੂੰ ਵੀ ਰਿਲੀਜ਼ ਕੀਤਾ ਗਿਆ। ਬਹੁਤ ਸਾਰੀਆਂ ਐਸੀਆਂ ਫਿਲਮਾਂ ਹੁਣ ਤੱਕ ਬਣੀਆਂ ਜਿਹਦੇ ਵਿੱਚ ਸਿੱਖਾਂ ਦੇ ਰੋਲ ਨੂੰ ਜਿਹੜਾ ਹੈਗਾ ਬੜਾ ਗਲਤ ਤਰੀਕੇ ਨਾਲ ਦਿਖਾਇਆ ਗਿਆ, ਉਹ ਵੀ ਉਹਨਾਂ ਨੂੰ ਵੀ ਸੈਂਸਰ ਬੋਰਡ ਨੇ ਇਜਾਜ਼ਤ ਦਿੱਤੀ ਹੈ। ਹਾਲਾਂਕਿ ਜਦੋਂ ਸਿੱਖ ਆਪਣੇ ਯੋਧਿਆਂ ਤੇ ਫਿਲਮਾਂ ਬਣਾਉਂਦੇ ਨੇ ਤਾਂ ਉਹਨਾਂ ਦੀਆਂ ਫਿਲਮਾਂ ਰੋਕ ਦਿੱਤੀਆਂ ਜਾਂਦੀਆਂ ਆ। ਹੁਣ ਜਿਹੜੀ ਦਿਲਜੀਤ ਦੀ ਫਿਲਮ ਹੈਗੀ ਭਾਈ ਜਸਵੰਤ ਸਿੰਘ ਖਾਲੜਾ ਤੇ, ਉਹਨੂੰ ਰੋਕਿਆ ਗਿਆ, 85 ਕੱਟ ਉਹਦੇ ਵਿੱਚ ਲਾ ਦਿੱਤੇ ਗਏ। ਉਹਨਾਂ ਨੂੰ ਪਤਾ ਭਾਈ 85 ਕੱਟ ਲਾ ਦਿੱਤੇ, ਪਿੱਛੇ ਫਿਲਮ ਰਹਿ ਕੀ ਜਾਣੀ ਹੈ। ਸੋ ਇਸ ਕਰਕੇ ਉਹਨਾਂ ਨੇ ਕਿਹਾ ਲਾ ਦਿਓ ਤੇ ਤੁਸੀਂ ਸਰਟੀਫਿਕੇਟ ਸਾਡੇ ਕੋਲ ਲੈ ਲਓ। ਹੁਣ ਜਿਹੜੀ ਕੰਗਣਾ ਦੀ ਫਿਲਮ ਹੈ ਨਾ, ਉਹ ਅੱਜ ਨਹੀਂ ਤੇ ਕੱਲ ਰਿਲੀਜ਼ ਹੋ ਜਾਣੀ ਹੈ, ਉਹਨੂੰ ਰਿਲੀਜ਼ ਕਰ ਦੇਣਾ। ਬੇਸ਼ੱਕ ਉਹ ਕਿਸੇ OTT platform ਦੇ ਉੱਤੇ ਹੋਵੇ, ਕਿਉਂਕਿ ਸਿੱਖਾਂ ਨੇ ਕਿਹਾ ਹੋਇਆ ਨਾ ਵੀ ਭਾਈ ਜੇ ਥੀਏਟਰਾਂ 'ਚ ਲੱਗੀ ਅਸੀਂ ਥੀਏਟਰਾਂ ਦੀ ਤੋੜ ਭੰਨ ਵੀ ਕਰ ਸਕਦੇ ਹਾਂ ਜਾਂ ਫਿਰ ਆਪਾਂ ਵਿਰੋਧ ਕਰ ਸਕਦੇ ਹਾਂ। ਤੇ ਜਿਹੜੇ OTT ਹੈਗੇ ਆ ਉਹਨਾਂ ਦੇ ਉੱਤੇ ਤਾਂ ਆਪਾਂ ਕਹਿ ਲਈਏ ਵੀ ਜੇ ਕੋਈ ਰਿਲੀਜ਼ ਕਰ ਵੀ ਦਿੰਦਾ ਤੇ ਉੱਥੇ ਕਿਹਦੀ ਪੂੰਛ ਫੜ ਲੈਣੀ ਹੈ। ਮਤਲਬ OTT ਅੱਜ ਤੋਂ ਅੱਜ ਜੇਕਰ ਮੰਨ ਲਓ ਸਰਟੀਫਿਕੇਟ ਮਿਲ ਜਾਂਦਾ, ਅੱਜ ਨਹੀਂ ਮਿਲਿਆ, ਜਿਵੇਂ ਕੰਗਣਾ ਨੇ ਲਾਈਵ ਹੋ ਕੇ ਕਿਹਾ ਕਿ ਮੈਂ ਕੋਰਟ ਦੇ ਵਿੱਚ ਜਾਵਾਂਗੀ ਇਸ ਫੈਸਲੇ ਦੇ ਵਿਰੋਧ ਦੇ ਵਿੱਚ। ਜਿਸ ਬੀਬੀ ਦੀ ਸਿੱਧੀ ਗੱਲਬਾਤ ਨਰਿੰਦਰ ਮੋਦੀ, ਅਜੀਤ ਡੋਵਾਲ ਦੇ ਨਾਲ ਹੋਵੇ ਤਾਂ ਉਹ ਤੁਹਾਨੂੰ ਕੀ ਲੱਗਦਾ ਕਿ ਉਹਦੀ ਫਿਲਮ ਜਿਹੜੀ ਹੈ ਉਹ ਰੁਕ ਸਕਦੀ ਹੈ? ਉਹਦੀ ਫਿਲਮ ਨਹੀਂ ਰੁਕ ਸਕਦੀ। ਇਹ ਸਿਰਫ ਇੱਕ ਡਰਾਮੇਬਾਜ਼ੀ ਹੈ ਕੁਝ ਟਾਈਮ ਦੇ ਲਈ, ਜਦੋਂ ਤੱਕ ਸਿੱਖਾਂ ਦਾ ਰੋਹ ਠੰਡਾ ਨਹੀਂ ਪੈਂਦਾ ਉਸ ਵੇਲੇ ਤੱਕ ਹੈ। ਅਖੀਰ ਦੇ ਵਿੱਚ ਜਾ ਕੇ ਤੁਸੀਂ ਦੇਖਿਓ ਇੱਕ ਫੈਸਲਾ ਆਏਗਾ, ਲਓ ਜੀ ਸਰਟੀਫਿਕੇਟ ਜਿਹੜਾ ਹੈਗਾ ਅੱਜ ਜਾਰੀ ਕਰ ਦਿੱਤਾ ਗਿਆ, ਇੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ। ਰਿਲੀਜ਼ ਕਿੱਥੇ ਹੋ ਰਹੀ ਹੈ ਇਹ ਡਿਪੈਂਡ ਕਰੇਗਾ। ਥੀਏਟਰਸ ਦੇ ਵਿੱਚ ਹੋ ਰਹੀ, ਜੇ ਥੀਏਟਰਸ ਦੇ ਵਿੱਚ ਹੁੰਦੀ ਹੈ ਤਾਂ punjab ਨੂੰ ਛੱਡ ਕੇ ਬਾਕੀ ਸਾਰੇ ਰਿਲੀਜ਼ ਜਿਹੜੀ ਹੈ ਉਹ ਇਹ ਫਿਲਮ ਹੋ ਸਕਦੀ ਹੈ। ਅਦਰਵਾਈਜ਼ ਜਿਹੜੀ ਹੈ OTT ਤੇ ਹੀ ਇਹ ਫਿਲਮ ਰਿਲੀਜ਼ ਹੋਊਗੀ, ਨਹੀਂ ਤੇ ਹੋਰ ਜਿਹੜੇ ਪਲੇਟਫਾਰਮ ਹੈਗੇ ਆ ਉਹਨਾਂ ਦੇ ਉੱਤੇ ਇਹ ਫਿਲਮ ਰਿਲੀਜ਼ ਹੋ ਜੂਗੀ। ਸੋ ਇਹ ਸਿਰਫ ਇੱਕ ਮਤਲਬ ਕਿ ਡਰਾਮੇਬਾਜ਼ੀ ਹੈ ਜਿਹੜੀ ਹੁਣ ਕੀਤੀ ਜਾ ਰਹੀ ਹੈ ਜੀ।
ਦਲਜੀਤ ਸਿੰਘ, ਗੱਲ ਕਰੀਏ ਜੇ ਕੰਗਨਾ ਰਨੌਤ ਦੇ ਵਿਰੋਧ ਦੀ ਤਾਂ ਗੱਲ ਕਰੀਏ punjab ਦੇ ਤੇ ਸਿੱਖਾਂ ਦਾ ਵਿਰੋਧ ਤਾਂ ਉਹਦੇ ਖਿਲਾਫ ਸੀਗੇ, ਕਿਸਾਨਾਂ ਦਾ ਵਿਰੋਧ ਵੀ ਕੰਗਨਾ ਰਨੌਤ ਦੇ ਖਿਲਾਫ ਸੀਗੇ, ਪਰ ਹੁਣ bjp ਵੀ ਕਿੰਨੇ ਵੀ ਕਹਿ ਲਓ ਕਿ ਕੰਗਨਾ ਰਨੌਤ ਨੂੰ ਝਾੜ ਪਾਈ ਹੈ, ਉਹ ਵੀ ਵਿਰੋਧ ਵਿੱਚ ਆ ਚੁੱਕੀ ਹੈ। ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਜੋ ਹੁਣ ਚੰਡੀਗੜ੍ਹ ਦੇ ਵਿੱਚ bjp ਵਰਕਰਾਂ ਦਾ ਪ੍ਰੋਟੈਸਟ ਹੋਇਆ ਸੀ, ਉਸ ਪ੍ਰੋਟੈਸਟ ਵਿੱਚ bjp ਵਰਕਰਾਂ ਨੇ ਵੀ ਕੰਗਨਾ ਰਨੌਤ ਦੇ ਹੱਕ 'ਚ ਨਹੀਂ ਬੋਲੇ, ਉਹਨਾਂ ਨੇ ਵੀ ਕਹਿ ਲਓ ਕਿ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਕਹਿ ਲਓ ਕਿ ਚੰਗਾ ਨਹੀਂ ਸਮਝਿਆ ਉਹਨਾਂ ਨੇ ਵੀ। ਕਿਵੇਂ ਦੇਖਦੇ ਹੋ bjp ਵੱਲੋਂ ਵੀ ਹੁਣ ਵਿਰੋਧ ਹੋਣਾ ਸ਼ੁਰੂ ਹੋ ਗਿਆ ਕੰਗਨਾ ਰਨੌਤ ਦਾ?
ਦੇਖੋ, ਜਿਹੜੀ ਕੰਗਨਾ ਰਨੌਤ ਹੈ ਨਾ, ਉਹ ਨਫ਼ਰਤ ਦੇ ਨਾਲ ਭਰੀ ਹੋਈ ਔਰਤ ਹੈ।
ਉਹ bjp ਜਿੱਥੇ ਕਿਤੇ ਬਹੁਤ ਤਰੀਕੇ ਦੇ ਨਾਲ ਵਿਰੋਧ ਕਰਦੀ ਹੈ, ਬਹੁਤ ਤਰੀਕੇ ਦੇ ਨਾਲ ਵਿਰੋਧ ਕਰਦੀ ਹੈ, ਪਰ ਕੰਗਣਾ ਰਨੌਤ ਨੂੰ ਉਹ ਤਰੀਕਾ ਨਹੀਂ ਆਉਂਦਾ। ਉਹ ਆਪਣਾ ਸਾਰਾ ਜ਼ਹਿਰ ਜਦੋਂ ਕੋਈ ਬਿਆਨ ਦਿੰਦੀ ਹੈ ਉਹਦੇ ਵਿੱਚ ਕੱਢ ਦਿੰਦੀ ਹੈ, ਜੋ ਕਿ bjp ਦੇ ਉੱਤੇ ਵੀ ਭਾਰੀ ਪੈ ਸਕਦਾ। ਹੁਣ bjp ਬੇਸ਼ੱਕ ਸਿੱਖਾਂ ਦੇ ਘੱਟ ਗਿਣਤੀਆਂ ਦੇ ਵਿਰੋਧ ਦੇ ਵਿੱਚ ਹੋਵੇ, ਪਰ ਉਹ ਐਦਾਂ ਤੇ ਨਹੀਂ ਸ਼ੋਅ ਕਰਦੇ ਵੀ ਲਓ ਜੀ ਅਸੀਂ ਤਾਂ ਮਾਰ ਦਿਆਂਗੇ, ਵੱਢ ਦਿਆਂਗੇ, ਕੱਟ ਦਿਆਂਗੇ। ਜਿਵੇਂ ਕੰਗਣਾ ਰਨੌਤ ਕਹਿੰਦੀ ਹੈ KPS Gill ਦੁਬਾਰਾ ਆਉਣਾ ਚਾਹੀਦਾ, ਇੰਦਰਾ ਦੁਬਾਰਾ ਆਉਣੀ ਚਾਹੀਦੀ punjab ਦੇ ਵਿੱਚ, ਫਿਰ ਅਟੈਕ ਕਰਨਾ ਚਾਹੀਦਾ, ਕਿਸਾਨ ਜਿਹੜੇ ਅੱਤਵਾਦੀ ਨੇ, ਉੱਥੇ ਰੇਪ ਹੁੰਦੇ ਨੇ। ਉਹਦੀ ਜਿਹੜੀ ਬਿਆਨਬਾਜ਼ੀ ਹੁੰਦੀ ਹੈ ਨਾ, ਉਹ ਨਫ਼ਰਤ ਦੇ ਨਾਲ ਭਰੀ ਹੋਈ ਹੈ। ਕਿਤੇ ਨਾ ਕਿਤੇ ਉਹਨੂੰ punjab ਦੇ ਨਾਲ, ਖਾਸ ਤੌਰ ਦੇ ਉੱਤੇ ਸਿੱਖਾਂ ਦੇ ਨਾਲ ਬੜਾ ਜਿਹੜਾ ਨਫ਼ਰਤ ਹੈਗੀ ਹੈ। ਉਹ ਨਫ਼ਰਤ ਕਰਕੇ ਕਿਤੇ ਨਾ ਕਿਤੇ ਹੁਣ bjp ਵੀ ਸੋਚਦੀ ਹੈ। ਇਹ ਤੁਸੀਂ ਦੇਖਿਓ, ਉਹ ਕਹਿਣਗੇ ਜ਼ਰੂਰ ਇਹਨਾਂ ਨੂੰ ਵੀ ਤੂੰ ਕਰ ਜੋ ਕਰਨਾ ਹੈ, ਏਜੰਡਾ ਸਾਡਾ ਵੀ ਉਹੀ ਹੈ, ਪਰ ਗੱਲ ਕੀ ਹੈ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ ਤੂੰ ਵਿਰੋਧ ਕਰ ਸਕਦੀ ਹੈ। ਅਦਰਵਾਈਜ਼ ਜਿਹੜਾ ਹੈ ਉਹ bjp ਦੇ ਖਿਲਾਫ ਭੁਗਤੂਗੀ ਗੱਲ। ਆਉਂਦੇ ਸਮੇਂ ਦੇ ਵਿੱਚ ਜਿਹੜੀਆਂ ਹੋਣਗੀਆਂ, ਕੀ ਕਹਿੰਦੇ ਆ, ਚੋਣਾਂ ਹੋਣਗੀਆਂ, ਜਾਂ ਫਿਰ bjp ਜਿਵੇਂ punjab ਦੇ ਵਿੱਚ ਆਉਣਾ ਚਾਹੁੰਦੀ ਹੈ ਡਾਇਰੈਕਟਲੀ, ਸੋ ਜੇ ਕੰਗਣਾ ਇਹੋ ਜਿਹੇ ਬਿਆਨ ਦਿੰਦੀ ਰਹੀ ਤਾਂ ਸਿੱਖਾਂ ਦੇ ਮਨਾਂ ਦੇ ਵਿੱਚ ਜਿਹੜੀ ਇੱਕ bjp ਦੀ ਆਲਰੇਡੀ ਛਵੀ ਬਣੀ ਹੋਈ ਹੈ, ਉਹ ਉਹਨੂੰ ਹੋਰ ਢਾਹ ਲੱਗੇਗੀ। ਸੋ ਇਹ ਏਜੰਡਾ ਬੇਸ਼ੱਕ ਸੇਮ ਹੋਵੇ ਜਾਂ ਫਿਰ ਅੱਜ bjp ਦੇ ਨੇਤਾ ਵਿਰੋਧ ਕਰ ਰਹੇ ਆ, ਉਹ ਠੀਕ ਹੈ। ਇੱਕ ਪਾਸੇ ਇੱਕ ਬੰਦਾ ਕਹੀ ਜਾਵੇ ਲਓ ਜੀ ਐਂ ਕਰ ਦੇਣਾ ਚਾਹੀਦਾ, ਦੂਜਾ ਆ ਕੇ ਕਹਦੇ ਨਹੀਂ ਜੀ ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ। bjp ਦੇ ਵਿੱਚ ਪਹਿਲਾਂ ਤੋਂ ਚੱਲਦਾ ਆ ਰਿਹਾ। ਕਈ ਇਹਨਾਂ ਦੇ ਨੇਤਾ ਹੋਰ ਵੀ ਹੈਗੇ ਆ ਜਿਹੜੇ ਅੱਗ ਲਾਊ ਭਾਸ਼ਣ ਦਿੰਦੇ ਆ, ਉਸ ਤੋਂ ਬਾਅਦ ਇੱਕ ਜਣਾ ਆ ਕੇ ਵਿਰੋਧ ਕਰ, ਨਹੀਂ ਜੀ ਇਹ ਉਹਨਾਂ ਦਾ ਨਿੱਜੀ ਬਿਆਨ ਹੋ ਸਕਦਾ, ਅਸੀਂ ਨਹੀਂ ਇਸ ਗੱਲ ਨੂੰ ਮੰਨਦੇ। ਪਰ ਏਜੰਡਾ ਜਿਹੜਾ ਹੈਗਾ ਉਹ ਸੇਮ ਹੈ। ਉਹ ਭਾਵੇਂ ਹੁਣ ਤੁਸੀਂ ਇਹ ਵੀ ਗੱਲ ਦੇਖੋ ਨਾ ਵੀ ਕੰਗਣਾ ਰਨੌਤ bjp ਹੀ ਕਿਉਂ ਜੁਆਇਨ ਕਰਦੀ ਹੈ, ਸਮਝੇ ਤੁਸੀਂ? ਕਿਉਂਕਿ bjp ਦਾ ਏਜੰਡਾ ਉਹੀ ਹੈ ਜੋ ਕੰਗਣਾ ਰਨੌਤ ਦੀ ਆਪਣੀ ਸੋਚ ਹੈ। ਸਾਰੇ bjp ਦੇ ਵੱਡੇ ਲੀਡਰਾਂ ਦੇ ਨਾਲ ਨਿੱਜੀ ਉੱਠਣੀ ਬੈਠਣੀ ਜਿਹੜੀ ਹੈ ਉਹ ਕੰਗਣਾ ਰਨੌਤ ਦੀ ਹੈ। ਅਜੀਤ ਡੋਵਾਲ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਉਹਦੇ ਨਾਲ ਤਸਵੀਰਾਂ, ਉਹਨੂੰ ਆਪਣਾ ਦੱਸਣਾ ਕਿ ਲਓ ਜੀ ਮੈਂ ਤੇ ਇਹਦੀ ਬਹੁਤ ਵੱਡੀ ਫੈਨ ਆ, ਵਗੈਰਾ ਵਗੈਰਾ ਵਗੈਰਾ। ਸੋ ਇਸ ਕਰਕੇ ਇਹ ਕੋਈ ਮਾਇਨੇ ਨਹੀਂ ਰੱਖਦੀ ਗੱਲ ਕਿ ਉਹ bjp ਵਿਰੋਧ ਕਰਦੀ ਪਈ ਹੈ। ਉਹ ਆਪਣੇ ਤਰੀਕੇ ਨਾਲ ਇਹੋ ਜਿਹੀ ਇੱਕ ਅੱਧੀ ਬੀਬੀ ਅਗਰੈਸਿਵ ਹੁੰਦੀ ਹੈ, ਉਹਨੂੰ ਕਹਿੰਦੇ ਆ ਵੀ ਤੂੰ ਬਿਆਨ ਦੇਈ ਚੱਲ, ਦੇਈ ਚੱਲ, ਤੇ ਅਸੀਂ ਥੋੜਾ ਥੋੜਾ ਪਿੱਛੋਂ ਮਲਮ ਪੱਟੀ ਕਰਦੇ ਆਵਾਂਗੇ। ਲక్ష్ਮੀ ਕਾਂਤਾ ਚਾਵਲਾ ਇਹਦੀ ਉਦਾਹਰਨ ਹੈ punjab ਦੇ ਵਿੱਚ। ਉਹ ਵੱਖ-ਵੱਖ ਪਾਰਟੀਆਂ 'ਚ ਹੁੰਦੀ ਹੋਈ ਵੀ ਜ਼ਹਿਰ ਲਾਉਂਦੀ ਰਹਿੰਦੀ ਹੈ, ਘੋਲਦੀ ਰਹਿੰਦੀ ਹੈ ਸਿੱਖਾਂ ਦੇ ਖਿਲਾਫ, ਜਾਂ ਫਿਰ ਐਂ 6 ਜੂਨ ਵਾਲੇ ਦਿਨ ਉਹਨੇ ਢੋਲ ਵਜਾਉਣੇ, ਲੱਡੂ ਵੰਡਣੇ ਵਗੈਰਾ ਵਗੈਰਾ ਉਹ ਕਰਦੀ ਰਹਿੰਦੀ ਹੈ। ਸੋ ਕੋਈ ਕਿਤੇ ਮਾੜਾ ਮੋਟਾ ਉਹਦਾ ਵਿਰੋਧ ਕਰ ਦਿੰਦਾ, ਅਦਰਵਾਈਜ਼ ਕਹਿੰਦੇ ਆ ਵੀ ਠੀਕ ਹੈ ਸਾਡੇ ਬੰਦੇ ਕਰ ਰਹੇ ਆ ਜੀ।
ਦਲਜੀਤ ਸਿੰਘ, ਗੱਲ ਕਰੀਏ ਜੇ ਕੰਗਨਾ ਰਣੌਤ ਦੇ ਬਿਆਨਾਂ ਦੀ ਤਾਂ ਇੰਨੇ ਸਾਲਾਂ ਬਾਅਦ ਵੀ ਉਹਨਾਂ ਦਾ ਕਿਸਾਨੀ ਅੰਦੋਲਨ ਲੈ ਕੇ ਉਹੀ ਰੁਖ ਹੈ ਕਿ ਕਿਸਾਨੀ ਅੰਦੋਲਨ ਦੌਰਾਨ ਕੁੜੀਆਂ ਨਾਲ ਰੇਪ ਹੋਏ ਨੇ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਬੇਤੁਕੀਆਂ ਗੱਲਾਂ ਨੇ। ਕਿਹੜਾ ਰੇਪ ਜਿਹੜਾ ਤੁਸੀਂ ਸੁਣਿਆ ਹੋਣਾ, ਕਿਉਂਕਿ ਸਾਡੇ punjab ਦੇ ਵੈਬ ਚੈਨਲ ਉੱਥੇ ਡੇਰੇ ਡਾਹ ਕੇ ਬੈਠੇ ਹੋਏ ਸੀ ਜਿੰਨੀ ਦੇਰ ਸਾਲ ਡੇਢ ਸਾਲ ਚੱਲਿਆ, ਤੇ ਦੂਸਰਾ ਭਾਰਤੀ ਮੀਡੀਆ ਜਿਹਨੂੰ ਗੋਦੀ ਮੀਡੀਆ ਵੀ ਕਿਹਾ ਜਾਂਦਾ, ਉਹ ਵੀ ਉੱਥੇ ਬੈਠਾ ਰਿਹਾ। ਕਿਹੜੇ ਨੈਸ਼ਨਲ ਮੀਡੀਆ ਤੇ ਰੇਪ ਦੀ ਖਬਰ ਚੱਲੀ ਅੱਜ ਤੱਕ?
ਇਹੀ ਤਾਂ ਮੈਂ ਗੱਲ ਕਹਿ ਰਿਹਾ ਕਿ ਨਫ਼ਰਤ ਇੰਨੀ ਹੈ ਕੰਗਣਾ ਰਨੌਤ ਦੇ ਬਿਆਨਾਂ ਦੇ ਵਿੱਚ, ਉਹ ਬਾਰ-ਬਾਰ ਜ਼ਿਕਰ ਕਰਦੀ ਹੈ। ਬੇਸ਼ੱਕ ਇੱਕ ਬੇਅਦਬੀ ਕਰਨ ਵਾਲਾ ਜਿਹੜਾ ਹੈਗਾ ਉਹ ਉੱਥੇ ਮਾਰਿਆ ਗਿਆ ਸੀ, ਪਰ ਰੇਪ ਕਦੋਂ ਹੋਇਆ, ਐਸੀ ਘਟਨਾ ਕਦੋਂ ਹੋਈ ਹੈ ਉੱਥੇ ਬਈ? ਆਪਣੇ ਕੋਲੋਂ ਹੀ ਉਹ ਸਾਰਾ ਕੁਝ ਜਿਹੜਾ ਬਣਾ ਰਹੀ ਹੈ। ਮਤਲਬ ਕਹਿਣ ਦਾ ਆ ਜਾ ਕੇ ਉਹੀ ਕਹਿਣਾ। ਹੁਣ ਇਹਨਾਂ ਦਾ ਮੀਡੀਆ ਵੀ ਤਾਂ ਇਹੀ ਕਹਿੰਦਾ ਲਓ ਜੀ, ਇਹ ਅੱਤਵਾਦੀ ਨੇ, ਦੇਸ਼ ਵਿਰੋਧੀ ਨੇ, ਵਗੈਰਾ ਵਗੈਰਾ, ਇਹਨਾਂ ਦੇ ਉੱਤੇ ਬਣਾ ਕੇ ਜਿਹੜੇ ਉਹ ਇਲਜ਼ਾਮ ਵੀ ਲਾਉਂਦੇ ਰਹੇ ਆ। ਸੋ ਇਹਦੇ ਵਿੱਚ ਸੱਚਾਈ ਕੋਈ ਨਹੀਂ ਹੁੰਦੀ, ਐਵੇਂ ਹੀ ਬਸ ਬਿਆਨ ਬਣਾ ਦੇਣਾ, ਐਵੇਂ ਹੀ ਖਬਰ ਚਲਾ ਦੇਣੀ, ਇਹਦੇ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ। ਇਹ ਬੀਬੀ ਸਿਰਫ ਤੇ ਸਿਰਫ ਪਾਗਲ ਹੋ ਚੁੱਕੀ ਹੈ, ਨਫ਼ਰਤ ਹੈ। ਬੇਸ਼ੱਕ ਇਹਨੇ ਫਿਲਮ ਬਣਾਈ ਹੈ ਇੰਦਰਾ ਤੇ, ਤੇ ਇਹ ਬਣਨਾ ਵੀ ਚਾਹੁੰਦੀ ਹੈ ਇੰਦਰਾ। ਮੈਂ ਤੁਹਾਨੂੰ ਦੱਸਾਂ, ਜੇਕਰ ਇਹਨੂੰ ਮੌਕਾ ਮਿਲੇ ਨਾ ਆਉਂਦੇ ਸਮੇਂ ਦੇ ਵਿੱਚ ਦੇਸ਼ ਦੀ ਪ੍ਰਧਾਨ ਮੰਤਰੀ ਬਣਨ ਦਾ, ਤਾਂ ਇਹ ਪੰਜਾਬ ਦੇ ਖਿਲਾਫ ਬੀਬੀ ਇੰਦਰਾ ਤੋਂ ਵੀ ਵੱਧ ਭੁਗਤੂਗੀ, ਤੁਸੀਂ ਦੇਖਿਓ। ਜੇਕਰ ਇਹ ਆਉਂਦੇ ਸਮੇਂ ਦੇ ਵਿੱਚ ਕਿਤੇ ਪਹੁੰਚ ਜਾਂਦੀ ਹੈ ਉਸ ਅਹੁਦੇ ਤੱਕ। ਮੈਂ ਪਹਿਲਾਂ ਵੀ ਇੱਕ ਵੀਡੀਓ 'ਚ, ਮੈਨੂੰ ਲੱਗਦਾ 6 ਮਹੀਨੇ ਪਹਿਲਾਂ ਵੀ ਇਹ ਗੱਲ ਕਹੀ ਸੀ, ਤੇ ਇਹਦਾ ਉਹੋ ਹੀ ਰੁਖ ਹੋਣਾ, ਉਹਦੇ ਤੋਂ ਵੀ ਜ਼ਿਆਦਾ ਐਗਰੈਸਿਵ ਹੋਊਗੀ ਪੰਜਾਬ ਵਾਸਤੇ।
ਜੀ ਜੀ ਸਰ, ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜੇ ਹੋ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਤੁਸੀਂ ਨਿਰਪੱਖ ਹੋ ਕੇ ਤੇ ਬੇਬਾਕ ਹੋ ਕੇ ਰੱਖਦੇ ਹੋ। ਤੁਹਾਡਾ ਧੰਨਵਾਦ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ, thank you ਜੀ।